Police station B division Amritsar commissionerate ਤੇ ACP West Maninderpal ਜੀ, ਇਹਨਾਂ ਨੇ ਦੋ ਸਨੈਚਰ ਅਰੈਸਟ ਕੀਤੇ ਹੈ। ਇੱਕ ਦਾ ਨਾਮ ਹੈ ਦੀਪਕ ਸਿੰਘ ਸਨ of Prakash Singh ਤੇ ਦੂਸਰੇ ਦਾ ਨਾਮ ਹੈ ਅਰਸ਼ਦੀਪ ਸਿੰਘ ਅਲਾਇਸ ਕੱਦੂ, ਜਿਨ੍ਹਾਂ ਦੀ ਏਜ 30 ਤੇ 21 ਸਾਲ ਹੈਗੀ ਹੈ। ਇਹ ਬੇਸਿਕਲੀ ਮੋਟਰਸਾਈਕਲ ਚੋਰੀ ਕਰਦੇ ਸੀ ਸ਼ਹੀਦਾਂ ਸਾਹਿਬ ਤੇ ਦਰਬਾਰ ਸਾਹਿਬ ਦੇ ਏਰੀਆ ਦੇ ਲਾਗੋਂ, ਤੇ ਉਸ ਤੋਂ ਬਾਅਦ ਇਹ ਲੋਕਾਂ ਨੂੰ ਅੱਗੇ ਵੇਚਦੇ ਸੀਗੇ। ਤੇ ਜਦੋਂ ਇਹਨਾਂ ਦੀ ਡੀਲ ਹੋ ਰਹੀ ਸੀਗੀ, ਉਦੋਂ ਸਾਨੂੰ ਥਾਣੇ ਇਤਲਾਹ ਮਿਲੀ ਆਪਣਾ ਐਸਐਚਓ ਸਾਹਿਬ ਨੂੰ ਕਿ ਇਹ ਡੀਲ ਹੋ ਰਹੀ ਹੈ। ਉਹਨਾਂ ਨੇ ਏਸੀਪੀ ਸਾਹਿਬ ਨੂੰ ਦੱਸਿਆ, ਇਹਨਾਂ ਨੇ ਟੀਮ ਬਣਾਈ ਤੇ ਦੋ ਮੋਟਰਸਾਈਕਲ ਜਦੋਂ ਉਹਨਾਂ ਦੀ ਡੀਲ ਹੋ ਰਹੀ ਸੀਗੀ ਤੇ ਇਹਨਾਂ ਨੇ ਜਾ ਕੇ ਬੰਦੇ ਫੜ ਲਏ, ਦੀਪਕ ਸਿੰਘ ਤੇ ਅਰਸ਼ਦੀਪ ਸਿੰਘ, ਤੇ ਇਹਨਾਂ ਤੇ FIR number 59 ਦਰਜ ਕੀਤੀ under section 303(2), 35 BNS, PS B division 31/1/2025 ਦੀ। ਤੇ ਇਹਨਾਂ ਦੀ ਇੰਟਰੋਗੇਸ਼ਨ ਕਰਨ ਤੇ ਸਾਨੂੰ 14 ਮੋਟਰਸਾਈਕਲ ਹੋਰ ਮਿਲ ਚੁੱਕੇ ਹੈ ਤੇ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਮੋਟਰਸਾਈਕਲਸ ਦੀ ਬਰਾਮਦਗੀ ਹੋਏਗੀ। ਤੇ ਜਿਹੜਾ ਅਰਸ਼ਦੀਪ ਸਿੰਘ ਅਲਾਇਸ ਕੱਦੂ ਹੈ, ਇਹ ਲੇਬਰਰ ਦਾ ਕੰਮ ਕਰਦਾ ਹੈ। ਬੇਸਿਕਲੀ ਦੋਨੋਂ ਲੇਬਰਰ ਦਾ ਕੰਮ ਕਰਦੇ, ਦੀਪਕ ਤੇ ਅਰਸ਼ਦੀਪ ਕੱਦੂ। ਤੇ ਜਿਹੜਾ ਅਰਸ਼ਦੀਪ ਕੱਦੂ ਹੈ, ਉਹ ਤੇ ਪਹਿਲਾਂ ਵੀ ਇੱਕ ਕੇਸ ਸੀਗਾ ਲੋਪੋਕੇ ਥਾਣੇ ਦਾ, ਜਿਹਦੇ ਚ ਇਹ ਬਰੀ ਹੋ ਚੁੱਕਾ ਹੈ।